ਆ ਜਿਹੜੀਆਂ ਤੁਹਾਨੂੰ ਮੈਂ ਤਸਵੀਰਾਂ ਦਿਖਾਉਣ ਲੱਗਾ, ਇਹ ਸਾਡੇ ਪਿੰਡ ਜਮਸ਼ੇਰ ਦੀਆਂ ਆ। ਸਾਡੇ ਪਿੰਡ ਪਾਣੀ ਆਇਆ ਸੀ, ਉਸ ਤੋਂ ਬਾਅਦ ਇੱਥੇ ਮਤਲਬ ਕੋਈ ਬਿਮਾਰੀ ਨਾ ਹੋ ਜਾਵੇ, ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਲਈ ਕੈਂਪ ਲੱਗਾ ਆ। ਇਸ ਵੇਲੇ ਆਪਾਂ ਜਮਸ਼ੇਰ ਪਿੰਡ ਦੇ ਵਿੱਚ, ਮੇਰੇ ਪਿੰਡ ਦੇ ਵਿੱਚ ਆ, ਤੁਹਾਨੂੰ ਦਿਖਾ ਰਹੇ ਆ। ਇੱਧਰਲੇ ਪਾਸੇ ਡਾਕਟਰ ਸਾਹਿਬ ਸਾਰੇ ਬੈਠੇ ਆ, ਪੂਰੀ ਟੀਮ ਬੈਠੀ ਆ। ਆ ਦੇਖੋ ਦਵਾਈਆਂ ਪਈਆਂ ਆ, ਇੱਧਰ ਭੈਣ ਜੀ ਹੁਣੀ ਲੈਣ ਆ ਰਹੇ ਆ ਦਵਾਈਆਂ, ਬੱਚੇ ਲੈਣ ਆ ਰਹੇ ਆ, ਇੱਧਰ ਬੱਚੇ ਬੈਠੇ ਆ, ਇੱਧਰ ਸਾਰੇ ਪਿੰਡ ਦੇ ਲੋਕ ਆ ਰਹੇ ਆ। ਮਤਲਬ ਜਿੱਥੇ ਜਿੱਥੇ ਪਾਣੀ ਆਇਆ ਉੱਥੇ ਤੁਹਾਨੂੰ ਪਤਾ ਵੀ ਮਲੇਰੀਆ, ਡੇਂਗੂ, ਹੈਜਾ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਗੰਦੇ ਪਾਣੀ ਤੋਂ ਹੋ ਜਾਂਦੀਆਂ। ਜਦੋਂ ਪਾਣੀ ਖੜ ਜਾਂਦਾ ਉਹ ਬਿਮਾਰੀਆਂ ਦਾ ਕਾਰਨ ਬਣ ਜਾਂਦਾ। ਉਸ ਤੋਂ ਬਾਅਦ ਆ ਸੰਸਥਾ ਵਾਲੇ ਇੱਥੇ ਵੀਰ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਜਿਨ੍ਹਾਂ ਨੇ ਇਹ ਅ, ਉਪਰਾਲਾ ਕੀਤਾ। ਪਹਿਲੀ ਗੱਲ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਬਹੁਤ ਵਧੀਆ ਉਪਰਾਲਾ ਇਹ ਸੰਸਥਾ ਨੇ ਕੀਤਾ ਆ। ਜਿਹੜੀਆਂ ਸੰਸਥਾਵਾਂ ਆਪਣੇ ਪੰਜਾਬ ਨੂੰ ਬਚਾਉਣ ਲਈ ਮੋਹਰੇ ਆ ਰਹੀਆਂ ਆ, ਆਪਣੇ ਲੋਕਾਂ ਨੂੰ ਬਚਾਉਣ ਲਈ ਮੋਹਰੇ ਆ ਰਹੀਆਂ, ਅਸੀਂ ਉਹਨਾਂ ਦਾ ਪਹਿਲਾਂ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਹੁਣ ਬਾਬਾ ਜੀ ਨਾਲ ਗੱਲਬਾਤ ਵੀ ਕਰਦੇ। ਬਾਬਾ, ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਪਹਿਲਾਂ ਤਾਂ ਇਦਾਂ ਦੱਸ ਦਿਓ ਜੀ, ਇਹ ਅ, ਲਾਇਆ ਕਿਹੜੀ ਸੰਸਥਾ ਵੱਲੋਂ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਸੇਵਾ ਭਾਰਤੀ ਵੱਲੋਂ ਅਹ, ਸ਼ਿਵਰ ਜਿਹੜਾ ਲਗਾਇਆ ਗਿਆ ਹੈ, ਸੱਤ ਦਿਨ ਦਾ ਸ਼ਿਵਰ ਲੱਗੇਗਾ। ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਬਿਮਾਰੀ ਹੈ ਸਰੀਰ ਦੇ ਵਿੱਚ, ਜਿੱਦਾਂ ਕਿ ਬਰਸਾਤਾਂ ਦਾ ਕਰਕੇ, ਹੜ੍ਹ ਦਾ ਕਰਕੇ ਬਿਮਾਰੀਆਂ, ਮਲੇਰੀਆ ਫੈਲਦਾ, ਤੇ ਉਹਨਾਂ ਦਾ ਜਿਹੜਾ ਇਲਾਜ ਕੀਤਾ ਜਾਊਗਾ ਔਰ ਅਗਲੇ ਐਤਵਾਰ ਨੂੰ ਅੱਖਾਂ ਦਾ ਵੀ ਫ੍ਰੀ ਕੈਂਪ ਕੀਤਾ ਜਾਊਗਾ। ਜੇ ਕਿਸੇ ਨੇ ਆਪਰੇਟ ਕਰਨ ਦੀ ਲੋੜ ਪਈ ਤੇ ਉਹ ਵੀ ਇਹ ਸੰਸਥਾ ਵੱਲੋਂ ਕੀਤਾ ਜਾਊਗਾ।
ਇਹ ਜਗ੍ਹਾ ਦੱਸ ਦਿਓ ਜੀ, ਜਮਸ਼ੇਰ ਪਿੰਡ ਵਿੱਚ ਥਾਂ ਕਿਹੜੀ ਹੈ, ਕਿਉਂਕਿ ਜੇ ਕਿਸੇ ਆਲੇ ਦੁਆਲੇ ਪਿੰਡ ਦੇ ਨੂੰ ਵੀ ਕਿਸੇ ਨੇ ਇਹ ਸੇਵਾ ਦਾ ਅ, ਫਾਇਦਾ ਲੈਣਾ ਹੋਵੇ ਤਾਂ ਉਹ ਇੱਥੇ ਆ ਸਕਦਾ ਜੀ।
ਹਾਂਜੀ, ਇਹ ਜੀ ਭਗਵਾਨ ਵਾਲਮੀਕੀ ਮੰਦਿਰ, ਨਿੰਮ ਵਾਲਾ ਮੁਹੱਲਾ, ਜਮਸ਼ੇਰ ਖਾਸ।
ਦੇਖੋ ਜੀ, ਗੁਰੂ ਘਰਾਂ ਦੇ ਮੰਦਰਾਂ ਦੇ ਦਰਵਾਜ਼ੇ ਜਿਹੜੇ ਖੁੱਲ ਗਏ ਆ ਇਸ ਵੇਲੇ ਆਮ ਲੋਕਾਂ ਦੀ ਸਹਾਇਤਾ ਦੇ ਲਈ। ਸਾਰੇ ਵੀਰ ਆਪਣੇ ਪਹਿਲ ਦੇ ਆਧਾਰ ਤੇ ਆਣ ਕੇ ਇੱਥੇ ਸੇਵਾ ਵੀ ਕਰ ਰਹੇ ਸੇਵਾ ਭਾਵਨਾ ਦੇ ਨਾਲ। ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਜਿਹੜੀਆਂ ਉਹ ਵਿਸ਼ੇਸ਼ ਤੌਰ ਤੇ ਬੈਠੀਆਂ ਹੋਈਆਂ। ਦੇਖੋ ਪੂਰਾ ਇਦਾਂ ਜਿੱਦਾਂ ਪੈਨਲ ਬੈਠਾ ਹੋਇਆ ਹੈ ਕਿ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਿੱਕਤ ਹੋਵੇ, ਇੱਥੇ ਆਣ ਕੇ ਉਹ ਆਪਣੀ ਸੇਵਾ ਦਾ ਫਾਇਦਾ ਲੈ ਸਕਦਾ। ਤੇ ਇੱਧਰ ਬਾਬਾ ਜੀ, ਇੱਥੇ ਮਤਲਬ ਕਿੰਨੇ ਕੁ ਦਿਨ ਲੱਗੂਗਾ ਜੀ ਇਹ?
ਇਹ ਸੱਤ ਦਿਨ ਲੱਗੂਗਾ ਜੀ।
ਸੱਤ ਦਿਨ ਲੱਗੂਗਾ ਜੀ?
ਹਾਂਜੀ।
ਤੇ ਜਿੱਦਾਂ ਮਤਲਬ ਹੁਣ ਆਪਣੇ ਪਾਣੀ ਤੋਂ ਉਤਰ ਗਿਆ, ਤੁਹਾਨੂੰ ਲੱਗਦਾ ਸੀ ਵੀ ਆਪਣੇ ਪਿੰਡ ਵਿੱਚ, ਤੁਹਾਨੂੰ ਲੱਗਦਾ ਵੀ ਇਸ ਵੇਲੇ ਲੋਕ ਆ ਰਹੇ ਆ ਜਿਨ੍ਹਾਂ ਨੂੰ ਲੋੜ ਆ?
ਬਿਲਕੁਲ ਜੀ, ਸਵੇਰ ਦੇ ਕਾਫੀ ਲੋਕ ਅ, ਲੈ ਕੇ ਗਏ ਦਵਾਈ। ਜਿੱਦਾਂ ਬਾਰਿਸ਼ ਦਾ ਕਰਕੇ ਬਾਰਿਸ਼ ਹੋਣ ਲੱਗ ਪੈਂਦੀ, ਹਟ ਜਾਂਦੀ ਆ, ਲੋਕ ਫਿਰ ਉਹ ਆਰਾਮ ਦੇ ਨਾਲ ਆਉਂਦੇ ਆ। ਇੱਕ ਲੋਕਾਂ ਨੂੰ ਪਤਾ ਕਿ ਸੱਤ ਦਿਨ ਚੱਲਣਾ ਨਾ ਕੈਂਪ, ਤੇ ਇੱਕ ਅਸੀਂ ਇਹ ਵੀ ਇਹ ਬਣਾਇਆ ਪ੍ਰੋਗਰਾਮ ਵੀ ਸੰਗਠਨ ਦੇ ਮਾਧਿਅਮ ਤੋਂ ਵੀ ਲਾਗੇ ਲਾਗੇ ਪਿੰਡਾਂ ਦੇ ਵਿੱਚ ਵੀ ਜਿਹੜੇ ਨਹੀਂ ਆ ਸਕਦੇ ਹੈਗੇ ਉਹ ਸੰਪਰਕ ਕਰਨ, ਉਹਨਾਂ ਪਿੰਡਾਂ ਦੇ ਵਿੱਚ ਵੀ ਸ਼ਿਵਰ ਲਗਾਏ ਜਾਣਗੇ।
ਆਪਣੇ ਕੋਲ ਐਂਬੂਲੈਂਸ ਦਾ ਇੰਤਜ਼ਾਮ ਹੈਗਾ ਜੀ?
ਬਿਲਕੁਲ ਜੀ, ਐਂਬੂਲੈਂਸਾਂ ਦੋ ਬਾਹਰ ਖੜੀਆਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹਦੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ, ਜਿੱਦਾਂ ਮਤਲਬ ਲਾ ਲਓ ਵੀ ਬਰਸਾਤੀ ਪਾਣੀ ਵਿੱਚ ਇਸ ਵੇਲੇ ਵੀ ਸੱਪ ਹੋਰ ਇਦਾਂ ਦੇ ਜ਼ਹਿਰੀਲੀਆਂ ਚੀਜ਼ਾਂ ਆ ਜਾਂਦੀਆਂ, ਜੇ ਬਾਈ ਚਾਂਸ ਕੋਈ ਇਦਾਂ ਦੀ ਘਟਨਾ ਹੋ ਜਾਂਦੀ ਆ, ਉਹਦੇ ਲਈ ਜਿੱਦਾਂ ਤੁਸੀਂ ਤਿਆਰ ਆ ਜੀ?
ਅਸੀਂ ਲੈ ਲੈ ਕੇ ਆਏ, ਲੈ ਕੇ ਆਏ, ਸਾਰਾ ਇੰਤਜ਼ਾਮ ਕਰਕੇ ਆਏ।
ਮੈਂ ਕਹਿੰਦਾ ਜੀ ਤੁਹਾਡਾ ਧੰਨਵਾਦ ਹੈ, ਕਿਉਂਕਿ ਮੇਨ ਦਿੱਕਤਾਂ ਇਹ ਵੀ ਜਿੱਦਾਂ ਜਦੋਂ ਪਾਣੀ ਆ ਜਾਂਦਾ ਨਾ, ਇਹ ਬਹੁਤ ਦਿੱਕਤਾਂ ਆਉਂਦੀਆਂ।
ਅਸੀਂ ਅਸੀਂ
ਸੱਪ ਜਿਹੜੇ ਆ ਅਹ, ਦੂਜੇ ਖੱਤਿਆਂ ਵਿੱਚੋਂ ਉਧਰੋਂ ਘਰਾਂ ਨੂੰ ਭੱਜਦੇ ਆ ਜੀ।
ਅਸੀਂ ਨਾ ਦੋ ਸੰਸਥਾ ਨਾਲ ਮਿਲ ਕੇ, ਸੇਵਾ ਭਾਰਤੀ ਨੇ ਸਾਨੂੰ ਅਪਰੋਚ ਕੀਤਾ ਸੀ, rotary charitable hospital model house ਤੇ ਅਲੋਕ ਵੈਲਫੇਅਰ ਸੁਸਾਇਟੀ, ਦੋ ਸੰਸਥਾ ਨੇ ਮਿਲ ਕੇ ਅਸੀਂ ਉਪਰਾਲਾ ਕੀਤਾ। ਸਾਨੂੰ ਜਦੋਂ ਸੇਵਾ ਭਾਰਤੀ ਨੇ ਕਿਹਾ ਵੀ ਅਸੀਂ ਜਮਸ਼ੇਰ, ਕੁੱਕੜ ਪਿੰਡ, ਆ ਚਾਰ ਪੰਜ ਇਲਾਕੇ ਹੈਗੇ ਜਿੱਥੇ ਹੜ੍ਹ ਦਾ ਪਾਣੀ ਫਿਰ ਕੇ ਗਿਆ, ਉਹਦੇ ਕਰਕੇ ਇੱਥੇ ਲੋਕਾਂ ਨੂੰ ਕਾਫੀ ਸਕਿਨ ਦੀਆਂ ਪ੍ਰੋਬਲਮਾਂ ਆ ਗਈਆਂ, ਕਈ ਇਦਾਂ ਦੀਆਂ ਬਿਮਾਰੀਆਂ ਲੱਗ ਗਈਆਂ ਜਿਨ੍ਹਾਂ ਦਾ ਇਲਾਜ ਟਾਈਮ ਪਾ ਕੇ ਹੋ ਰਿਹਾ। ਤੇ ਉਹਦੇ ਕਰਕੇ ਸਾਨੂੰ ਜਦੋਂ ਉਹਨਾਂ ਨੇ ਕਿਹਾ ਤੇ ਅਸੀਂ ਪੂਰਾ ਸਾਰਾ ਸਮਾਨ ਜੋ ਉਹਨਾਂ ਨੇ ਦੱਸਿਆ ਵੀ ਆਹ ਪ੍ਰੋਬਲਮਾਂ ਹੈਗੀਆਂ, ਉਹ ਸਾਰਾ ਲੈ ਕੇ ਆਏ ਆ। ਪੂਰਾ ਮੈਡੀਕਲ ਸਟਾਫ ਪੂਰਾ ਆਇਆ, ਪੈਰਾ ਮੈਡੀਕਲ ਸਟਾਫ ਵੀ ਨਾਲ ਆਇਆ, ਤਾਂ ਕਿ ਕਿਸੇ ਦੀ ਪੱਟੀ, ਡਰੈਸਿੰਗ ਕੁਝ ਵੀ ਕਰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਐਂਬੂਲੈਂਸ ਵੀ ਸੇਵਾ ਪੂਰੀ ਤਰ੍ਹਾਂ ਤਿਆਰ ਆ ਸਾਡੇ ਕੋਲ, ਜਦੋਂ ਮਰਜ਼ੀ, ਜਿਹੜੇ ਮਰਜ਼ੀ ਟਾਈਮ, ਸੱਤ ਦਿਨ ਅਸੀਂ ਇੱਥੇ ਅਵੇਲੇਬਲ।
ਅ, ਵੀਰ ਜੀ, ਕੋਈ ਨੰਬਰ ਹੋਵੇ ਜਿੱਦਾਂ ਮਤਲਬ ਜਿਹਦੇ ਉੱਤੇ ਕੋਈ ਕੰਟੈਕਟ ਕਰ ਲਵੇ ਕੰਟੈਕਟ ਕਰ ਲਵੇ?
ਹਾਂਜੀ, ਅਠਾਨਵੇਂ ਸੱਤ ਸੌ ਪੈਂਹਠ ਛਿਆਸੀ ਇੱਕ ਬਵੰਜਾ।
ਦੁਬਾਰਾ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਪੈਂਹਠ ਛਿਆਸੀ ਇੱਕ ਬਵੰਜਾ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਕਿ ਇਹ ਐਨ ਆਰ I ਵੀਰ ਅਹ, ਆਪਣੇ ਬੱਗਾ ਨਾਹਰ ਜੀ, ਉਹਨਾਂ ਦਾ ਵੀ ਸਾਨੂੰ ਭਰਪੂਰ ਸਹਿਯੋਗ ਆ।
ਹਾਂਜੀ,
ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹ ਸਾਨੂੰ ਮੈਸੇਜ ਭੇਜਿਆ ਆ ਯੂਕੇ ਤੋਂ ਕਿ ਕਿਸੇ ਵੀ ਚੀਜ਼ ਦੀ ਲੋੜ ਹੋਈ ਤੇ ਘਬਰਾਉਣਾ ਨਹੀਂ ਹੈਗਾ, ਮੈਂ ਹਰ ਪੱਖੋਂ ਆਪਣੇ ਸਮਾਜ ਦੇ ਨਾਲ, ਆਪਣੇ ਦੇਸ਼ ਦੇ ਨਾਲ ਦੇ ਦੁੱਖ ਦੀ ਘੜੀ ਦੇ ਵਿੱਚ ਖੜਾ ਆ। ਤੇ ਅੱਜ ਜਿੰਨਾ ਵੀ ਭੋਜਨ ਦਾ ਪ੍ਰਬੰਧ ਜਾਂ ਚਾਹ ਦਾ ਪ੍ਰਬੰਧ, ਚਾਹ ਦੇ ਲੰਗਰ ਆ, ਸਾਰਾ ਅਹ, ਨਾਹਰ ਸਾਹਿਬ ਜੀ ਵੱਲੋਂ, ਯੂਕੇ ਵੱਲੋਂ ਕੀਤਾ ਜਾ ਰਿਹਾ।
ਬਹੁਤ ਬਹੁਤ ਧੰਨਵਾਦ ਐਨ ਆਰ I ਭਰਾਵਾਂ ਦਾ, ਸੰਸਥਾਵਾਂ ਦਾ। ਚਲੋ ਸਰਕਾਰ ਵੀ ਆਪਣੇ ਤੌਰ ਤੇ ਲੱਗੀ, ਉਹਦਾ ਵੀ ਮਾੜਾ ਮੋਟਾ ਕਰ ਦਿੰਦੇ ਆ। ਹੋਰ ਵੀ ਜਿੰਨੇ ਵੀ ਲੱਗੇ ਆ, ਉਹਨਾਂ ਦਾ ਧੰਨਵਾਦ। ਤੇ ਇੱਕ ਲਾਸਟ।